ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਇਆ ਦੀਪ ਮਥਾੜੂ ਦਾ ਸਾਲਾ, ਹਨਾ, ਸਾਲਾ ਹੀ ਆ ਦੀਪ ਤੰਨੂ ਕੁਛ ਵੀ, ਪਤਾ ਨਹੀਂ ਕਿਹਦਾ ਕੀ ਨਾਮ ਆ। ਤੇ ਤੁਸੀਂ ਉਹਦੀ ਸਾਰੀ ਵੀਡੀਓ ਦੇਖਿਓ, ਫੇਰ ਗੱਲ ਕਰਦੇ ਆ ਆਪਾਂ ਵੀ ਕਿਹਦੇ ਬਾਰੇ ਗੱਲ ਕਰਦੇ ਆ।
ਓਏ ਬੱਲੇ ਬੱਲੇ ਬੱਲੇ। ਬੁਰਾ ਹਾਲ। ਰਾਤ ਦਾ ਕਿੰਨਾ ਖੰਭ ਨਾਲ ਭਰ ਗਈ ਬਾਲਟੀ ਤੇ ਇੰਨੀ ਇਹਦੇ ਖੰਭ ਮਤਲਬ ਲੱਗ ਗਈ ਕੀੜੀਆਂ ਨੂੰ। ਆਹ ਚੈੱਕ ਕਰੋ, ਪੂਰੀ ਭਰ ਗਈ ਬਾਲਟੀ, ਬੁਰੇ ਹਾਲ ਹੋ ਗਏ। ਹਜੇ ਵੀ ਕਿੰਨੇ ਨਿਕਲੀ ਆਉਂਦੇ ਖੰਭ ਓਏ। ਇਹ ਕੀੜੀਆਂ ਨੂੰ ਖੰਭ ਲੱਗ ਜਾਂਦੇ ਆ। ਬਹੁਤ ਜ਼ਿਆਦਾ ਬਰਸਾਤਾਂ 'ਚ ਬੁਰੇ ਹਾਲ ਹੋ ਜਾਂਦੇ ਧਮੱਕਾਂ ਜਿਹਾਂ ਨਾਲ। ਉਹ ਬਾਅਦ ਆਪਣਾ ਕੱਢ ਲਿਆ ਬੈਟ ਜਿਹਾ। ਹਾਂ।
ਇਹ ਤੇ ਮੈਂ ਹੁਣੇ ਸਾਫ਼ ਕੀਤਾ, ਉੱਥੇ ਰੱਖ ਦਿੰਦੇ ਬੈਟ।
ਸਾਫ਼ ਕੀਤਾ ਹੁਣ?
ਹਾਂ।
ਇਹਨਾਂ ਕਿਹੜਾ ਬੈਟ ਬਾਲ ਖੇਡਣਾ ਤੂੰ ਬੈਸ ਬਾਲ ਨਾਲ?
ਤੁਸੀਂ ਉੱਤੇ ਕਿਉਂ ਰੱਖਦੇ ਹੋ? ਮੈਂ ਇੰਨੀ ਵਾਰ ਧੋਂਦਾ।
ਇਹਦੀ ਸਵੇਰ ਤੋਂ ਹੀ ਸੁੱਤਾ ਉੱਠਦਾ ਕੈਮਰਾ ਚੱਕ ਲੈਂਦਾ ਹੈ ਤੇ ਬਸ ਨਿਆਣੇ ਦੇ ਮਗਰ ਮਗਰ ਜਾਂ ਕੈਮਰਾ ਲੈ ਕੇ ਜਾਂ ਘਰ ਵਾਲੀ ਦੇ ਮਗਰ ਮਗਰ, ਹੋਰ ਨਹੀਂ ਤਾਂ ਕੰਟੈਂਟ ਇਕੱਠਾ ਕਰਨ ਚੱਲ ਜਾਣਾ, ਉੱਧਰ ਸੰਦੀਪ ਵੱਲ ਨੂੰ ਚੱਲ ਜਾਣਾ, ਉਹਦੇ ਹਰਗੁਣ ਦੇ ਮੂੰਹ 'ਚ ਕੈਮਰਾ ਦੇਈ ਜਾਣਾ ਆ। ਆਹ ਕੰਮ ਕਰਦਾ ਇਹ, ਕੋਈ ਕੰਮ ਨਹੀਂ ਕਰਦਾ, ਸਾਰੀ ਦਿਹਾੜੀ ਇੱਦਾਂ ਵਿਹਲੀਆਂ ਹੀ ਖਾਂਦਾ। ਪਤਾ ਨਹੀਂ ਕਿੱਦਾਂ ਲੋਕੀ ਵਿਹਲੇ ਰਹਿ ਲੈਂਦੇ ਆ, ਕਿੱਦਾਂ ਇਹਨੂੰ ਘਰ ਦੇ ਇਹਦੇ ਝੱਲਦੇ ਆ ਵਿਹਲੇ ਨੂੰ, ਹੈ ਨਾ। ਵਿਹਲੀਆਂ ਸਾਰੀ ਦਿਹਾੜੀ ਵਿਹਲਾ।
ਕਿੰਨੇ ਮੇਲੇ ਲੱਗੇ ਆ।
ਮਜ਼ਦੂਰ ਵੀਰ ਆਪਣੇ ਪਹੁੰਚ ਚੁੱਕੇ ਆ, ਰੋੜੀ ਚੁੱਕ ਮੰਗਾ ਲਈ ਆ ਕੰਧ ਤੱਕ। ਟਰਾਲੀ ਆ ਗਈ ਸਾਹਮਣੇ। ਕੋਠੇ ਚਲਾ ਵਧੀਆ ਹੋ ਗਿਆ ਕੰਮ ਹੁਣ, ਏਦਾਂ ਰੋੜੀ ਪੈਣੀ ਸ਼ੁਰੂ ਹੋ ਗਈ, ਉੱਤੇ ਫਰਸ਼ ਬਣਾ ਲਾਂਗੇ ਹਲਕਾ ਹਲਕਾ, ਤਾਂ ਪਾਣੀ ਪੂਣੀ ਨਿਕਲਣ ਦਾ ਨਿਕਾਸ ਬਣ ਜਾਊਗਾ ਵਧੀਆ। ਪਾਣੀ ਬੜਾ ਖਲੋਣ ਲੱਗ ਪਿਆ ਸੀ ਇੱਥੇ। ਹਾਂ ਠੀਕ ਆ, ਸਹੀ ਆ, ਲੈਵਲ ਜਿਹਾ ਕਰਕੇ ਨਾ ਬਾਈ ਫਰਸ਼ ਵੱਜ ਜਾਣਾ। ਸਾਰਾ ਆਲੇ ਦੁਆਲੇ ਨਾ ਪਵਾ ਕੇ ਨਾ, ਉਸ ਤੋਂ ਬਾਅਦ ਫਰਸ਼ ਬਣਾਉਂਦੇ ਆ ਫਿਰ। ਬਰਸਾਤਾਂ ਬੜੀਆਂ ਪੈਣ ਡੀਆਂ। ਲੈ ਵੀ ਉਧਰੋਂ ਸਾਰਾ ਢੱਕਿਆ ਗਿਆ, ਇੰਨਾ ਕੁ ਸਾਰਾ ਹੈਗਾ ਢੱਕਣ ਵਾਲਾ, ਇੱਧਰੋਂ ਸਾਰਾ ਆ ਗਿਆ। ਇੰਨੇ ਕਿਸੇ ਦੇ ਵਿੱਚ ਹੁਣ ਪਾ ਕੇ ਨਾਲ, ਉਸ ਤੋਂ ਬਾਅਦ ਫਿਰ ਲੈਵਲ ਕਰਕੇ ਨਾ ਇਹਦਾ ਫਿਰ ਫਰਸ਼ ਬਣਾਈਏ ਇਹਦਾ।
ਪੈਰ ਫਿਸਲਦੇ ਪਏ ਆ।
ਪੈਰ ਫਿਸਲਦੇ ਪਏ ਆ।
ਉਹ ਇਹਦੇ ਬੁੱਢੇ ਮਾਂ ਪਿਓ ਆ ਜਿਹੜੇ ਕੰਮ ਕਰਦੇ ਆ, ਹੈ ਨਾ। ਇਹਦੀ ਮਾਂ ਵੀ ਕੋਈ ਜੋਬ ਕਰਦੀ ਹੈ, ਇਹਦਾ ਪੇ ਵੀ ਜੋਬ ਕਰਦਾ ਹੈ, ਫੇਰ ਵੀ ਉਹ ਮਿਸਤਰੀ ਉਹਨੇ ਲਵਾਏ ਹੋਏ ਆ, ਮਿਸਤਰੀਆਂ ਨਾਲ ਵੀ ਕੰਮ ਕਰਦਾ ਹੈ। ਇਹਨੇ ਸਵੇਰ ਤੋਂ ਸੁੱਤੇ ਉੱਠਦੇ ਨੇ ਪੱਗ ਬੰਨ੍ਹਣੀ ਬਸ, ਪਤਾ ਨਹੀਂ ਮੂੰਹ ਧੋਂਦਾ ਕਿ ਨਹੀਂ ਧੋਂਦਾ, ਇੱਦਾਂ ਹੀ ਚੱਕ ਲੈਣਾ ਕੈਮਰਾ, ਚੱਲ ਜੀ, ਇੱਦਾਂ ਹੀ ਇੱਧਰ ਨੂੰ ਕੱਛਾਂ 'ਚ ਹੱਥ ਦੇ ਲਿਆ, ਇੱਧਰ ਇੱਧਰ ਨੂੰ, ਹੈਂ, ਆਹ ਕੰਮ ਕਰਦਾ ਇਹ। ਤੇ ਹੁਣ ਉਹ ਨਿਆਣੇ ਦੇ ਮਗਰ ਮਗਰ ਕੋਠੇ ਤੇ ਆ। ਥੋੜ੍ਹੀ ਜਿਹੀ ਜਿਹੜੀ ਬਜਰੀ ਰਹਿੰਦੀ ਤੂੰ ਕੁੱਟ ਲਾ, ਤੇਰੇ ਕਿਹੜਾ ਹੱਥ ਟੁੱਟੇ ਆ, ਤੇਰੇ ਤੇ ਕੁੱਟ ਨਹੀਂ ਹੁੰਦੀ।
ਤਪਸ਼ ਆ ਸਾਹਮਣੇ ਗਲਹਿਰੀ ਬੈਠੀ ਆਪਣੇ, ਉਹ ਚੜ੍ਹ ਕੇ ਕਿੱਦਾਂ ਅਰਮਾਨ ਨਾਲ ਘਰ ਬਣਾਇਆ ਉੱਥੇ ਆਪਣਾ।
ਹੁਣ ਪੱਕਾ ਹੋ ਗਇਆ ਕੰਮ, ਕਰਾ ਲਈ ਸਹੀ। ਤੇ ਆਪਣਾ ਡੌਗ ਭੱਜਿਆ ਸੀ ਤੇ ਤਾਰ ਨਾਲ ਟੁੱਟ ਟੁੱਟ ਗਈ ਸਾਰੀ। ਉਹ ਤਾਰ ਤੂਰ ਲੱਥ ਗਈ, ਤਾਰ ਗਈ ਸਹੀ। ਮਾਮਾ ਸਾਡਾ ਆ ਗਿਆ ਵਾਪਸ ਤੇ ਖਾਣਾ ਵਾਣਾ ਖਾ ਰਿਹਾ। ਇਹਦਾ ਦਿਲ ਨਹੀਂ ਲੱਗਾ ਮਾਮੇ ਦਾ, ਉੱਥੇ ਗਿਆ ਸੀ ਕਮ ਕਰਨ ਵਾਸਤੇ, ਪਾਣੀਪਤ ਗਿਆ ਸੀ ਮਾਮਾ ਸਾਡਾ। ਨਹੀਂ, ਮੈਂ ਦਿਲ ਨਹੀਂ ਲੱਗਾ, ਆ ਗਿਆ ਵਾਪਸ। ਕਹਿੰਦਾ ਇੱਥੇ ਮੈਂ ਠੀਕ ਹਾਂ, ਅੰਮ੍ਰਿਤਸਰ ਹੀ ਠੀਕ ਹਾਂ। ਮੈਂ ਕਿਹਾ ਚਲੋ ਵਧੀਆ।
ਮੈਂ ਤਾਂ ਇਹਦਾ ਜਿੱਦਾਂ ਹੈ ਨਾ ਥੰਬਨੇਲ ਦੇਖ ਕੇ ਇਹਦੀ ਵੀਡੀਓ ਚੱਕੀ ਵੀ ਮੈਂ ਕਿਹਾ ਵੀ ਸ਼ਾਇਦ ਪਤਾ ਨਹੀਂ ਕਿਹੜਾ reply kita, ਖਰਿਆ ਸੰਦੀਪ ਚੱਲੀ ਹੋਣੀ ਸੁੱਡਲ ਆਪਦੇ ਸਹੁਰਿਆਂ ਨੂੰ, ਹੈਂ, ਸਲਫਾਸੀ ਦੇ ਕੋਲ। ਤੇ ਮੈਂ ਤਾਂ ਇਹਦਾ ਥੰਬਨੇਲ ਦੇਖ ਕੇ ਜਦ ਮੈਨੂੰ ਪਤਾ ਤਾਂ ਲੱਗ ਗਿਆ ਸੀ, ਮੈਂ ਕਿਹਾ ਇਹਨੇ ਭੋਰਨੀ ਆ, ਉਹੀ ਗੱਲ ਹੋਈ। ਸਾਰਾ ਵਲੌਗ ਲੰਘ ਚੱਲਿਆ ਤੇ ਇਹਨੇ ਉਹੀ ਬਾਅਦ ਵਿੱਚ 10 ਸਕਿੰਟਾਂ ਦੀ ਕੋਈ ਗੱਲ ਬੋਲ ਕੇ ਤੇ ਚਲੋ ਜੀ reply ਦੇ ਤਾ, ਹੈ ਨਾ। Reply ਕੀ ਦਿੰਦਾ, ਇੱਕ ਸਵਾਹ ਦਿੰਦਾ reply, ਕੁਛ ਨਹੀਂ ਕਹਿੰਦਾ, ਹੈ ਨਾ। ਉਹੀ ਵੀ ਬਸ ਵਿਊਜ਼ ਦੀ ਖਾਤਰ, ਵਿਊਜ਼ ਦੀ ਲੋੜ, ਬਸ ਉਹਨੂੰ ਹੀ ਇਹ ਆ ਵੀ ਚਾਰ ਪੈਸੇ ਬਣ ਜਾਣ। ਹੁਣ ਜਿੱਦਾਂ ਕੰਟੈਂਟ ਆਇਆ ਆ, ਨਹੀਂ ਤੇ ਸੰਦੀਪ ਕੱਲ੍ਹ ਨੂੰ ਚਲੀ ਗਈ, ਇਹਨੂੰ ਕਿਹਨੇ ਪੁੱਛਣਾ? ਕੁੱਤੇ ਨਹੀਂ ਪੁੱਛਦੇ ਇਹਨੂੰ। ਆਹ ਜਿਹੜਾ ਕੁੱਤਾ ਖੜ੍ਹਾ ਹੈ, ਉਹ ਵੀ ਨਹੀਂ ਪੁੱਛਦਾ ਇਹ ਤੋਂ।
ਇਹ ਰਾਤ ਨੂੰ ਹੀ ਆਉਂਦੇ ਹੈ। ਵੇਖ ਲਓ, ਇਹਨਾਂ ਦਾ ਵੀ ਟਾਈਮ ਹੈ, ਕੀ ਕੁਦਰਤ ਦੀ ਖੇਡ ਹੈ। ਤੇ ਆਪਣੇ ਟਾਈਮ ਨਾਲ ਹੀ ਬਣਦੇ ਧਮੱਕੜ ਜਿਹੇ ਇਦਾਂ ਹੀ। ਕੀ ਹਿਸਾਬ ਕਿਤਾਬ ਆ, ਬਾਹਰ ਤੇ ਪੂਰਾ ਛੱਜਾ ਲੱਗਾ ਪਿਆ, ਇੰਨਾ ਸ਼ੁਕਰ ਜਾਲੀਆਂ ਜੂਲੀਆਂ ਲੱਗੀਆਂ ਸਾਡੀਆਂ ਸਾਰੇ ਬੰਨੇ। ਤੇ ਆਹ ਕਿੱਦਾਂ ਚੰਬੜੇ, ਉਹ ਆਹ ਸਾਰੀ ਜਾਲੀ ਜਿਹੜੀ ਨਾ ਸਾਡੀ ਬਾਹਰਲੀ ਸਾਈਡ ਤੋਂ ਭਰੀ ਪਈ ਹੈ, ਬਹੁਤ ਜ਼ਿਆਦਾ ਧਮੱਕੜ ਹੋਏ ਪਏ ਆ। ਆਹ ਵਾਲੇ ਇਹਨਾਂ ਦੇ ਲਾਗੇ ਕਿੰਨੇ ਤੁਰੇ ਫਿਰਦੇ ਆ, ਰੋਟੀ ਪਾਣੀ ਬਣਾਉਣਾ ਔਖਾ ਹੋ ਜਾਂਦਾ। ਆਹ ਵੀ ਹਜੇ ਗੇਟ ਬੰਦ ਕੀਤਾ ਤੇ ਤਾਂ ਵੀ ਆਈ ਜਾਂਦੇ, ਪਤਾ ਨਹੀਂ ਕਿੱਥੋਂ ਨਿਕਲ ਨਿਕਲ ਕੇ। ਥੋੜ੍ਹਾ ਬਹੁਤਾ ਗੁਰਬਾਜ ਖੋਲ ਦਿੰਦਾ ਨਾ, ਉਹਦੇ ਨਾਲ ਆ ਜਾਂਦੇ ਆ। ਹਜੇ 1 ਮਿੰਟ ਦੇ ਵਿੱਚ ਹੀ ਖੋਲੋ ਨਾ, ਨਾਲ ਹੀ ਆਉਂਦਾ ਧਮੱਕੜ। ਬੁਰੇ ਹਾਲ ਹੈ। ਪ੍ਰੀਤ, ਮੈਂ ਕਿਹਾ ਚਲੋ ਪਰ ਬਾਹਰ ਨਾ ਪੈਪ ਲਾ ਕੇ ਨਾ ਇੱਥੇ ਲਾਲ ਲਾਲ ਜਿਹਾ ਹੋ ਗਿਆ ਸਾਰਾ ਘੇਰੀ ਜਿਹੀ ਨਾਲ, ਤੇ ਉਹ ਸਫਾਈ ਮੈਂ ਚੱਲ ਕਰ ਦਈਏ। ਨਹੀਂ ਤਾਂ ਸਾਰੀ ਜਗ੍ਹਾ ਧੋਣੀ ਆਲੇ ਦੁਆਲੇ ਦੀ। ਲਿਆ ਮੈਂ ਫੜਾ ਮੈਨੂੰ ਪੈਪ, ਮਾਰੀਏ ਝਾੜੂ, ਮੈਂ ਮਾਰ ਦੇਣਾ ਪਿਆ।
ਮਾਮਾ ਵਿਚਾਰਾ ਵੀ ਤਾਂ ਹੀ ਗਿਆ ਹੋਣਾ ਸੋਨੀਪਤ ਵੀ ਹੋਰ ਕੰਮ ਦੇਖਣ, ਵੀ ਇੱਥੇ ਤੂੰ ਚੱਕਦਾ ਕੈਮਰਾ ਉਹਦੇ ਮੂੰਹ 'ਚ ਦੇਣ ਚੱਲ ਜਾਂਦਾ, ਵਿਚਾਰੇ ਨੂੰ ਦੋ ਰੋਟੀਆਂ ਵੀ ਨਹੀਂ ਖਾਣ ਦਿੰਦਾ ਹੈ। ਚੱਲ ਮਾਮਾ ਆ ਗਿਆ ਫੇਰ ਵਾਪਸ, ਉਹ ਦੇਖਿਆ ਵਿਚਾਰੇ ਰੋਟੀ ਖਾਂਦੇ ਦੇ ਮੂੰਹ 'ਤੇ ਕੈਮਰਾ ਤੱਕੀ ਜਾਂਦਾ ਹੈ, ਹੈਂ। ਤੇ ਘਰ ਵਾਲੀ ਬਾਅਦ ਵਿੱਚ ਦੇਖ ਲਓ, ਘਰ ਵਾਲੀ ਝਾੜੂ ਫੇਰਦੀ ਹੈ ਵੀ ਤੂੰ ਦੋ ਬਾਲਟੀਆਂ ਅੰਦਰੋਂ ਪਾਣੀ ਦੀਆਂ ਭਰ ਕੇ ਲਿਆ ਕੇ ਡੋਲ੍ਹ ਦੇ, ਲਿਆ ਮੈਂ ਟੂਟੀ ਫੜਦਾ। ਭੋਰਾ ਭੋਰਾ ਟੂਟੀ, ਇੱਦੋਂ ਤਾਂ ਨਿਆਣੇ ਦੇ ਮੂੰਹ 'ਤੇ ਜ਼ਿਆਦਾ ਧਾਰ ਮਾਰ ਦਿੰਦਾ ਹੁੰਦਾ। ਮੁੰਡੇ ਆਪਦੇ ਨੂੰ ਕਹਿਣਾ ਸੀ ਮੂਤ ਦੇ ਇੱਥੇ, ਧੋ ਦਿੰਦੀ ਉਹ। ਸਾਰੇ ਗੰਦੇ। ਵੀ ਤੂੰ ਦੋ ਬਾਲਟੀਆਂ ਲਿਆ ਕੇ ਪਾ ਉੱਥੇ ਪਾਣੀ ਦੀਆਂ, ਤੇਰੀਆਂ ਟੁੱਟੀਆਂ ਬਾਹਾਂ ਟੁੱਟੀਆਂ, ਤੇਰੇ ਤੇ ਬਾਲਟੀ ਨਹੀਂ ਚੱਕ ਹੁੰਦੀ, ਹੈਂ। ਡਰਾਮੇ ਕਰਦਾ ਹੈ ਇਹ, ਵਿਹਲੀਆਂ ਖਾਣੀਆਂ ਗਿੱਝਿਆ ਆ।
ਤੇ ਫਿਰ ਸੰਦੀਪ ਦੇ ਬਾਰੇ ਬਹੁਤ ਨੈਗੇਟਿਵ ਕਮੈਂਟ ਆ ਰਹੇ ਆ ਵੀ ਆਪਣਾ ਸੰਦੀਪ ਨੂੰ ਘਰੇ ਭੇਜੋ ਹਨਾ, ਆਪਣਾ ਜਿੱਦਾਂ ਵੀ ਆ ਉਹਨੂੰ ਭੇਜੋ, ਗੱਲਬਾਤ ਕਰਕੇ ਭੇਜੋ। ਆਪਾਂ ਤਾਂ ਚਾਹੁੰਦੇ ਆ ਵੀ ਚਲੋ ਆਪਣੇ ਘਰ ਹਨਾ ਚਲੀ ਜਾਵੇ, ਆਪਾਂ ਨਹੀਂ ਇਹ ਚਾਹੁੰਦੇ ਵੀ ਨਾ ਜਾਵੇ, ਤੇ ਨਾ ਹੀ ਕੋਈ ਭੈਣ ਭਰਾ ਆਪਣੀ ਹਨਾ ਭੈਣ ਦਾ ਘਰ ਖਰਾਬ ਕਰਦਾ ਜਾਂ ਕਿੱਦਾਂ ਵੀ ਆ। ਤੇ ਨਾਲ ਸਾਨੂੰ ਖਰਾਬ ਕਰਕੇ ਮਿਲਣਾ ਵੀ ਕੀ ਆ ਉਹਦੇ 'ਚ? ਜਾਂ ਤੇ ਹੋਵੇ ਕੋਈ ਇੱਕ ਚੱਕਰ ਹੋਵੇ ਹਨਾ, ਜਾਂ ਕੋਈ ਪ੍ਰਾਪਰਟੀ ਦਾ ਚੱਕਰ ਹੋਵੇ ਵੀ ਉਹਦੇ ਕੋਲ ਬਹੁਤ ਜ਼ਿਆਦਾ ਪ੍ਰਾਪਰਟੀ ਆ ਜਾਂ ਕਿੱਦਾਂ ਆ ਹਨਾ, ਵੀ ਉਹਦਾ ਘਰ ਖਰਾਬ ਕਰੀਏ। ਐਵੇਂ ਨੈਗੇਟਿਵ ਕਮੈਂਟ ਨਾ ਕਰੋ ਵੀ ਭੈਣਾਂ ਨੇ ਘਰ ਖਰਾਬ ਕੀਤਾ ਵਾ ਜਾਂ ਹਨਾ ਭਰਾ ਨੇ ਘਰ ਖਰਾਬ ਕੀਤਾ ਵਾ ਜਾਂ ਵਿਊ ਦਾ ਚੱਕਰ ਆ ਜਾਂ ਕਿੱਦਾਂ ਵੀ ਆ ਹਨਾ। ਇੱਕ ਜਵਾਬ ਤੇ ਸਾਨੂੰ ਹੁਣ ਦੇਣਾ ਹੀ ਪੈਣਾ ਨਾ ਤੁਹਾਨੂੰ, ਰਿਪਲਾਈ ਜਿਹੜੇ ਤੁਸੀਂ ਮਤਲਬ ਕਮੈਂਟ ਕਰਦੇ ਜੀ ਸਾਨੂੰ, ਤੇ ਉਹਦਾ ਫਿਰ ਰਿਪਲਾਈ ਤਾਂ ਸਾਨੂੰ ਦੇਣਾ ਹੀ ਪੈਣਾ ਨਾ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਉਹਨਾਂ ਦੀ ਆਪਸ ਵਿੱਚ ਰੋਜ਼ ਹੀ ਗੱਲ ਹੋ ਰਹੀ ਹੈ ਇਸੇ ਮਸਲੇ ਨੂੰ ਲੈ ਕੇ ਵੀ ਕਿੱਦਾਂ ਵੀ ਆ, ਤੇ ਜਿਹੜੀ ਉਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ ਆ ਹਨਾ, ਉਹਨੂੰ ਸੋਲਵ ਕਰ ਰਹੇ ਆ। ਵੀ ਇਹੋ ਚਾਹੁੰਦੇ ਆ ਵੀ ਜਿਹੜੀ ਇਹਨਾਂ ਦੀ ਆਪਸ ਵਿੱਚ ਗੱਲਬਾਤ ਹੋਈ ਆ ਤੇ ਰੋਜ਼ ਡੇਲੀ ਇਹਨਾਂ ਦੀ ਫੋਨ ਤੇ ਇੱਕ ਦੂਜੇ ਨਾਲ ਗੱਲ ਹੋ ਰਹੀ ਆ ਵੀ ਇਸ ਚੀਜ਼ ਨੂੰ ਮਸਲੇ ਨੂੰ ਲੈ ਕੇ ਹਨਾ। ਤੇ ਜਿੱਦਣ ਇਹਨਾਂ ਦੀ ਗੱਲ ਕਲੀਅਰ ਹੋ ਜਾਂਦੀ ਹੈ ਤੇ ਸੰਦੀਪ ਨੇ ਆਪਣੇ ਘਰ ਚਲੇ ਹੀ ਜਾਣਾ ਹੈਗਾ। ਤੇ ਇਹ ਆ ਵੀ ਥੋੜਾ ਇੱਕ ਅੱਧਾ ਦੋ ਦਿਨ ਤੱਕ ਸ਼ਾਇਦ ਇਹਨਾਂ ਦੀ ਗੱਲ ਮੁੱਕ ਜੇ, ਜੋ ਵੀ ਆਪਸ ਵਿੱਚ ਆਪਾਂ ਨਹੀਂ ਪੁੱਛਦੇ ਵੀ ਕੀ ਗੱਲ ਹੋਈ ਹੈ ਕੀ ਨਹੀਂ ਆ। ਲੇਕਿਨ ਜਿੱਦਣ ਸੰਦੀਪ ਹਨਾ ਹਾਂ ਕਰੂਗੀ ਵੀ ਹਾਂ ਠੀਕ ਆ ਮੇਰੀ ਗੱਲਬਾਤ ਹੋ ਗਈ ਆ।
ਨਹੀਂ, ਜੇ ਤੁਸੀਂ ਚਾਹੁੰਦੇ ਆ ਵੀ ਲੋਕੀ ਕਮੈਂਟ ਨਾ ਕਰਨ ਹੈ ਨਾ, ਫਿਰ ਤੁਸੀਂ ਆਪਦੀ ਇਹ ਜਿਹੜੀ ਸੋਸ਼ਲ 'ਤੇ ਵੀ ਇਸ ਪਲੇਟਫਾਰਮ 'ਤੇ ਆਪਣੀ ਲਾਈਫ ਦਿਖਾਉਂਦੇ ਹੀ ਕਾਹਤੇ ਸਾਰੀ? ਪਹਿਲਾਂ ਸਾਰਾ ਕੁਝ ਲੋਕਾਂ ਨੂੰ ਦਿਖਾ ਦਿੰਦੇ ਆ, ਬਾਅਦ 'ਚ ਜਦੋਂ ਲੋਕੀ ਕਮੈਂਟ ਕਰਦੇ ਆ ਫਿਰ ਤੁਹਾਨੂੰ ਦੁੱਖ ਲੱਗਦਾ ਹੈ, ਹੈ ਨਾ, ਵੀ ਸਾਨੂੰ ਇੱਦਾਂ ਕਾਹਤੇ ਕਹਿੰਦੇ ਆ। ਜੇ ਤਾਂ ਉਹਦੀ ਰੋਜ਼ ਗੱਲ ਹੁੰਦੀ ਹੈ ਤਾਂ ਫਿਰ ਉਹ ਦਿਖਾਉਂਦੀ ਕਾਹਤੇ ਨਹੀਂ ਵੀ ਹਾਂ ਵੀ ਉਹ ਕਾਹਤੇ ਨਹੀਂ ਬੋਲਦੀ? ਉੱਦਾਂ ਤਾਂ ਉਹ ਤੋਂ ਬਹੁਤ ਛੇਤੀ ਉਦੋਂ ਬਲੌਗ ਬਣ ਗਏ ਸੀਗੇ ਜਦੋਂ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗੀ, ਪੈਸੇ ਬਣਾਉਣੇ ਸੀ ਜਦੋਂ, ਹੈਂ। ਹੁਣ ਉਹ ਦੱਸ ਨਹੀਂ ਸਕਦੀ ਵੀ ਹਾਂ ਵੀ ਮੇਰੀ ਗੱਲ ਹੁੰਦੀ, ਮੈਂ ਚੱਲ ਜਾਣਾ, ਕੋਈ ਗੱਲ ਨਹੀਂ, ਹੈਂ। ਅਤੇ ਤੁਸੀਂ ਡਰਾਮਾ ਕਰਦੇ ਆ। ਉਹ ਵਿਚਾਰੇ ਉੱਦਾਂ ਹੀ ਤੁਹਾਡੇ ਤੋਂ ਨਾ ਹੁਣ ਵੀ ਇਹ ਚਾਹੁੰਦੀ ਆ ਵੀ ਮੈਂ ਉਹਨੂੰ ਸਲਫਾਸੀ ਨੂੰ ਲੈ ਕੇ ਅੱਡ ਹੋ ਜਾਂ, ਉਹ ਮੰਨਦਾ ਨਹੀਂ, ਹੈ ਨਾ। ਜਿੱਦਾਂ ਦੂਜੀਆਂ ਭੈਣਾਂ ਇਹਦੀਆਂ ਅੱਡ ਰਹਿੰਦੀਆਂ ਆ ਆਪਣੇ ਆਪਣੇ ਘਰ ਵਾਲੇ ਲੈ ਕੇ, ਇੱਦਾਂ ਹੀ ਉਹ ਚਾਹੁੰਦੀ ਹੈ। ਦੇਖੋ ਗਾਇਜ਼, ਐਂਡ ਦੇ ਉੱਤੇ ਗੱਲ ਇਹ ਹੀ ਨਿਕਲਣੀ ਹੈ, ਹੋਰ ਕੋਈ ਗੱਲ ਨਹੀਂ ਨਿਕਲਣੀ, ਹੈ ਨਾ। ਸੋ ਗਾਇਜ਼, ਇੱਕ ਮੈਂ ਹੋਰ ਗੱਲ ਕਰਨੀ ਸੀ ਤੁਹਾਡੇ ਦੇ ਨਾਲ ਵੀ ਜਿੱਦਾਂ ਹੈ ਨਾ ਬਲੋਗਰ ਸਾਰੇ ਆ ਇੱਕ ਦੂਜੇ ਦੇ ਕਰਦੇ ਰਹਿੰਦੇ ਆ ਵੀ ਹਾਂ ਵੀ ਆਹ ਮੇਰਾ ਭਰਾ ਆ ਅਤੇ ਇਹਨੇ ਨਵਾਂ ਆਪਣਾ ਚੈਨਲ ਬਣਾਇਆ ਜਾਂ ਇੱਦਾਂ ਇੱਦਾਂ ਕਰਕੇ ਇੱਕ ਦੂਜੇ ਦੇ ਐਡ ਕਰਦੇ। ਸਾਡੇ ਰੋਸਟਰ ਭੈਣ ਭਰਾ ਆ, ਇਹ ਕਦੇ ਵੀ ਕਿਸੇ ਦੀ ਹੈਲਪ ਨਹੀਂ ਕਰਨਗੇ। ਮੈਂ ਭਾਵੇਂ ਕਿਸੇ ਨੂੰ ਗੁੱਸਾ ਲੱਗਦਾ ਲੱਗੀ ਜਾਵੇ, ਪਰ ਮੈਂ ਦੱਸਦੀ ਹਾਂ ਵੀ ਇਹ ਕਦੇ ਵੀ ਕਿਸੇ ਦੀ ਹੈਲਪ ਨਹੀਂ ਕਰਨਗੇ। ਜੇ ਕੋਈ ਕਹੂਗਾ ਵੀ ਹਾਂ, ਇਹਨਾਂ ਨੇ ਕਹਿਣਾ ਵੀ ਸਾਡੇ ਤੋਂ ਅੱਗੇ ਉਹਦਾ ਚੈਨਲ ਨਾ ਚੱਲ ਜਾਵੇ, ਹੈ ਨਾ। ਸੋ ਗਾਇਜ਼, ਅੱਜ ਦੀ ਵੀਡੀਓ ਸੀ ਇੰਨੀ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।